ਸਰੇ ਵਾਹਿਗੁਰੂ ਸਾਹਿਬ ਜੀ 108 ਵਹਲਾ 5 ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ ਪੰਜਾਬ ਲਾ ਜਾਏ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਘਾਟ ਕਰੇ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾ ਨਾਨਕ ਪ੍ਰਭ ਅਬਿਨਾਸੀ ਤਾ ਕੇ ਸੇਵਨ ਬਿਰਥੇ ਜਾਸੀ ਅਨੰਦ ਕਰਹਿ ਤੇਰੇ ਦਾਸਾ ਜਪ ਪੂਰਨ ਹੋਏ ਆਸਾ ਨਾਨਕ ਪ੍ਰਭ ਆਪੇ ਲਾਸੀ ਤਾ ਕੇ ਸੇਵਨ ਬਿਰਥੇ ਜਾਸੀ ਤੇਰੇ ਅਨੰਦ ਕਰਹਿ ਤੇਰੇ ਦਾਸਾ ਜਪਾ ਪੂਰਨ ਹੋਏ ਆਸਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੇ ਪਤੇ